ਲਓ ਜੀ, ਆ ਇਹਨਾਂ ਦਾ ਕਮਰਾ ਡਿੱਗਾ ਏ, ਠੀਕ ਹੈ ਜੀ। ਤੇ ਆਪਣੇ ਹੋਰ ਵੀ ਆਏ, ਵੇਖੋ ਜੀ ਹਾਲਾਤ ਜ਼ਿਆਦਾ ਪਾਣੀ, ਠੀਕ ਹੈ ਜੀ।
ਆ ਵੀਰ ਜੀ ਸਾਹਮਣੇ ਟਰੱਕ ਨੂੰ ਰਸਤਾ ਪਤਾ ਨਹੀਂ ਲੱਗਾ ਤੇ ਪਲਟ ਗਿਆ।
ਹਾਂਜੀ ਹਾਂਜੀ ਵੀਰ ਜੀ, ਆਪਾਂ ਜਿਹੜਾ ਆ ਚੁੱਕੇ ਆ ਤੇ ਆਪਣੀ ਸਾਰੀ ਸੰਗਤ ਪਿੱਛੇ ਆ ਤੇ ਆਪਾਂ ਬਾਜ ਦੇ ਵਿੱਚ ਬਾਕੀ ਪਾਣੀ ਦੇ ਵਿੱਚ ਮਤਲਬ ਕਿ ਤਕਰੀਬਨ ਆ ਦੋ ਦੋ ਫੁੱਟ ਇੱਧਰ ਪਾਣੀ ਹੋ ਗਿਆ ਤੇ ਆਪਾਂ ਅੱਗੇ ਜਿਹੜਾ ਆਪਾਂ ਜਾਣਾ ਵਾ। ਸੋ ਆਪਣੇ ਪਰ ਜਿੰਨੇ ਵੀ ਆਪਣੇ ਭਰਾ ਜੇ ਤੁਸੀਂ ਆਪਣੇ ਸਪੋਰਟਰ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਤੇ ਵੱਧ ਤੋਂ ਵੱਧ ਜਿਹੜਾ ਸਪੋਰਟ ਕਰੋ ਤੇ ਜਿਹੜਾ ਵਾ ਜਿੰਨਾ ਵੀ ਹੋ ਸਕੇ ਜਿਹੜੇ ਆਪਣੇ ਇੱਧਰ ਦੇ ਪਿੰਡ ਹੈਗੇ ਆ, ਪਿੰਡ ਵਗੈਰਾ, ਠੀਕ ਹੈ, ਸਾਰੇ ਜਣੇ ਆਪਣਾ ਆ ਕੇ ਤੇ ਸੇਵਾ ਵੱਧ ਤੋਂ ਵੱਧ ਕਰੋ ਜੀ। ਬਹੁਤ ਜ਼ਿਆਦਾ ਪਾਣੀ ਹੈ ਇਸ ਟਾਈਮ ਜਿਹੜਾ ਪੰਜਾਬ ਦਾ, ਬਹੁਤ ਹੀ ਜ਼ਿਆਦਾ ਜਿਹੜਾ ਵਾ। ਲਓ ਜੀ, ਆ ਸਾਹਮਣੇ ਗੁਰਦੁਆਰਾ ਸਾਹਿਬ, ਇੱਥੋਂ ਸੇਵਾ ਜਾਣੀ ਹੈ ਵੀਰ ਜੀ। ਆ ਪਾਣੀ ਵਾਲੀਆਂ ਪੇਟੀਆਂ ਜਿਹੜੀਆਂ ਲੈਣ ਲੱਗੇ ਭਾਈ ਹੁਣੀ ਹੁਣ ਆਪਣੇ ਨਾਲ ਜਿਹੜੇ ਸੇਵਾਦਾਰ ਸਾਰੇ। ਲਓ ਜੀ, ਆਪਣੇ ਭਰਾ ਇਹ 'ਚ ਪੇਟੀਆਂ ਲੱਦ ਕੇ ਬਾਹਰ ਟਰਾਲੀ ਦੇ ਵਿੱਚ ਲੱਦਣੀਆਂ, ਸਾਰੇ ਆਪਣੇ ਭਰਾ ਲੱਦਦੇ ਪਏ ਨੇ। ਲਓ ਜੀ, ਸਾਰੇ ਆਪਣੇ ਸੇਵਾਦਾਰ ਆ ਗਏ, ਸਾਰੇ ਭਰਾ ਪੇਟੀਆਂ ਲੈ ਲਈਆਂ ਵੀਰਾਂ ਨੇ। ਲਓ ਜੀ, ਆਪਣੇ ਭਰਾ ਸਾਰੇ ਸੇਵਾਦਾਰ ਲੱਗੇ ਹੋਏ ਆ, ਲੰਗਰ ਪ੍ਰਸ਼ਾਦਾ ਫੁੱਲ, ਪਾਣੀ ਦਾ ਵੀ, ਠੀਕ ਹੈ ਜੀ। ਲਓ ਜੀ, ਆਪਣੇ ਭਰਾ ਅੱਗੋਂ ਜਾ ਕੇ ਬ੍ਰੈਡ ਲੈਣੇ ਭਾਈ ਨਾ।
ਆ ਗਏ ਆ ਗਏ।
ਹਰਿਆਣੇ ਤੋਂ ਡੇਰਾ ਸੱਚਾ ਸੌਦਾ ਵਾਲਿਆਂ ਨੇ ਜਿਹੜੀਆਂ ਟਰਾਲੀਆਂ ਤੂੜੀ ਦੀਆਂ, ਚਾਰੇ ਦੀਆਂ ਘਲਾਈਆਂ। ਵੀਰ ਜੀ ਨੀ ਬ੍ਰੈਡ ਲੈਣ ਲੱਗੇ ਆਪਣੇ ਸਾਰੇ ਭਰਾ।
ਹਾਂਜੀ, ਤੇ ਤੇਈ ਉਹ ਆ ਨਾ ਚੌਵੀ ਨਹੀਂ ਤੇਈ ਆ।
ਲਓ ਜੀ, ਆ ਗੱਡੀ ਵਾਲੇ ਖਿਲਾਰੇ ਜਿੰਨਾ ਵੀ ਜਿਹੜੇ ਬ੍ਰੈਡ ਲਏ। ਲਓ ਜੀ, ਜਿਹੜੀ ਆਪਣੇ ਨਾਲ ਟਰਾਲੀ ਆ।
ਜੀਤੂ ਵੀ ਜਾਂਦਾ ਆ ਹਨਾ? ਨਹੀਂ ਮੰਨਿਆ, ਉਹ ਜਾਂਦਾ ਈ।
ਉਹ ਬਹਿਬਲ ਬੜੀ ਪੜਦਾ ਜੀਤੂ ਵੀ। ਉਹ ਨਿੱਕ ਉਹ ਭਰਾਵਾ ਨਿੱਕੀ ਕੁੜੀ ਉਹਨਾਂ ਦੀ ਜਾਂਦੀ ਆ।
ਉਹ ਕੱਲ ਹਾਲੇ ਲੰਗਰ ਖਾਣ ਡਿਆ ਏ। ਉਹ ਨਹੀਂ ਖਾਂਦਾ ਨਹੀਂ, ਉਹ ਜਾਂਦਾ ਈ।
ਤੇ ਲੰਗਰ ਸ਼ੀਰਾ ਨਹੀਂ ਖਾਂਦਾ ਹੁੰਦਾ।
ਲਓ ਜੀ, ਕੈਂਪ ਲੱਗਾ।
ਹਾਂ, ਆਹ ਤਾਂ ਕੈਂਪ ਆ ਇਹ।
ਇਹ ਸਾਹ ਲੈਣ ਲਈ ਬਣਾਇਆ।
ਨਹੀਂ, ਟਰੈਕਟਰ ਲੰਘ ਜੂਗਾ ਤੇ ਇਹ ਤੇ ਅੱਜ ਉਹ ਆਉਣਾ ਵੀ ਆ ਨਾ ਮੰਤਰੀ ਜਿਹਾ ਵੀ, ਤੇ ਆ ਜਿਹੜਾ ਖੇਤੀਬਾੜੀ ਵਾਲਾ ਲਿਖਣ ਲਈ ਅੱਜ ਉਹਨੇ ਆਉਣਾ ਹੈ।
ਆਹੋ,
ਹਾਂ,
ਅਮਾ ਵੇ ਕੀ ਬਣਿਆ ਸਮੁੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ। ਤੇ ਇੱਕ ਲੱਖ ਪੰਜਾਹ ਹਜ਼ਾਰ ਕਿਊਸਿਕ, ਸੌਰੀ, ਤੇ ਇੱਕ ਲੱਖ ਕਿਊਸਿਕ ਫੇਰ ਇਹਨਾਂ ਨੇ ਛੱਡ ਦਿੱਤਾ ਹੋਇਆ। ਤੇ ਵੇਖ ਸਕਦੇ ਹੋ ਤੁਸੀਂ ਪਾਣੀ ਦਾ ਪੱਧਰ। ਤੇ ਹੁਣ ਅਸੀਂ ਜਾ ਰਹੇ ਹਾਂ ਪਿੰਡ ਭਿੰਡੀਆਂ ਸੈਦਾਂ ਵੱਲ। ਤੇ ਜਿੰਨੇ ਹੀ ਉੱਥੇ ਪਿੰਡ 'ਚ ਲੋਕ ਫਸੇ ਨੇ ਉਹਨਾਂ ਨੂੰ
ਪਰਾਂ ਨੂੰ ਰੱਖ, ਪਰਾਂ ਨੂੰ। ਭਾਰਾ ਗੱਡੀ ਦੇ ਸਾਰੇ ਬੈਠੇ, ਭਾਰਾ ਕੰਮ ਹਿੱਲਣਾ ਕਿਤੇ ਨਹੀਂ, ਇੰਨਾ ਵੇਟ ਆ।
ਸੰਗਤਾਂ ਨੇ ਰਲ ਮਿਲ ਕੇ ਸੇਵਾ ਕੀਤੀ ਆ ਕਿ ਆਪਾਂ ਦਵਾਈਆਂ ਸੰਗਤ ਤੱਕ ਪਹੁੰਚਾਈਏ ਤੇ ਦਵਾਈਆਂ ਤੋਂ ਲੱਗ ਕੇ ਹੋਰ ਰਾਸ਼ਨ
ਲਓ ਜੀ, ਤੁਸੀਂ ਵੇਖੋ।
ਸਾਦਾ ਬਾਦਾ ਸੇਵਾ ਪਹੁੰਚਾਈ ਗਈ।
ਹੋਰ ਗੱਲ ਕਰਨੀ ਇੱਥੇ ਬਾਬਾ।
ਹਾਂਜੀ, ਸਾਰੇ ਭਰਾਵਾਂ ਸਤਿ ਸ੍ਰੀ ਅਕਾਲ ਜੀ। ਵੀਰ ਜੀ, ਆਪਾਂ ਆ ਗਏ ਆ ਤੇ ਇੱਧਰ ਤਕਰੀਬਨ ਡੇਢ ਡੇਢ ਫੁੱਟ ਪਾਣੀ ਤੇ ਅੱਗੇ ਬਹੁਤ ਜ਼ਿਆਦਾ ਪਾਣੀ ਆ। ਤੇ ਆਪਾਂ ਇਹ ਜੇ ਜਿਹੜੇ ਸੈਦਾ ਭਿੰਡੀ ਵਾਲੀ ਸਾਈਡ, ਠੀਕ ਹੈ, ਤੇ ਬਾਕੀ ਆਪਣੀ ਟਰਾਲੀ ਵਗੈਰਾ ਪਿੱਛੇ ਆਂਦੀ ਆ, ਸਾਰੇ ਆਪਣੇ ਭਰਾ ਆਏ ਆ। ਤੇ ਬਹੁਤ ਹੀ ਜ਼ਿਆਦਾ ਇੱਧਰ ਦੇ ਹਾਲਾਤ ਜਿਹੜੇ ਬੁਰੇ ਆ। ਵੇਖੋ ਜੀ ਖੇਤਾਂ ਦੇ ਹਾਲ, ਮੱਕੀ ਖੇਤਾਂ ਦਾ ਕੁਝ ਨਹੀਂ ਰਿਹਾ, ਜਿਹੜੇ ਆਪਣੇ ਝੋਨੇ ਵਗੈਰਾ ਕੁਝ ਨਹੀਂ ਹੈਗਾ। ਠੀਕ ਹੈ ਜੀ। ਜੀ ਵੀਰ ਜੀ, ਆਪਾਂ ਜਿਹੜਾ ਆ ਚੁੱਕੇ ਆ ਤੇ ਆਪਣੀ ਸਾਰੀ ਸੰਗਤ ਪਿੱਛੇ ਆ ਤੇ ਆਪਾਂ ਬਾ ਇਹਦੇ ਵਿੱਚ ਬਾਕੀ ਪਾਣੀ ਦੇ ਵਿੱਚ ਮਤਲਬ ਕਿ ਤਕਰੀਬਨ ਆ ਦੋ ਦੋ ਫੁੱਟ ਇੱਧਰ ਪਾਣੀ ਹੋ ਗਿਆ ਤੇ ਆਪਾਂ ਅੱਗੇ ਜਿਹੜਾ ਆਪਾਂ ਜਾਣਾ ਵਾ। ਸੋ ਆਪਣੇ ਪਰ ਜਿੰਨੇ ਵੀ ਆਪਣੇ ਭਰਾ ਜੇ ਤੁਸੀਂ ਆਪਣੇ ਸਪੋਰਟਰ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਤੇ ਵੱਧ ਤੋਂ ਵੱਧ ਜਿਹੜਾ ਸਪੋਰਟ ਕਰੋ ਤੇ ਜਿਹੜਾ ਵਾ ਜਿੰਨਾ ਵੀ ਹੋ ਸਕੇ ਜਿਹੜੇ ਆਪਣੇ ਇੱਧਰ ਦੇ ਪਿੰਡ ਹੈਗੇ ਆ, ਪਿੰਡ ਵਗੈਰਾ, ਠੀਕ ਹੈ, ਸਾਰੇ ਨੇ ਆਪਣਾ ਆ ਕੇ ਤੇ ਸੇਵਾ ਵੱਧ ਤੋਂ ਵੱਧ ਕਰੋ ਜੀ। ਬਹੁਤ ਜ਼ਿਆਦਾ ਪਾਣੀ ਹੈ ਇਸ ਟਾਈਮ ਜਿਹੜਾ ਪੰਜਾਬ ਦਾ, ਬਹੁਤ ਹੀ ਜ਼ਿਆਦਾ ਜਿਹੜਾ ਵਾ ਹਾਲ ਜਿਹੜਾ ਵਾ, ਤੇ ਸਮਝ ਲਓ ਵੀ ਤੁਸੀਂ ਵੇਖ ਸਕਦੇ ਜੀ। ਬਾਕੀ ਪੰਜਾਬੀ ਚੜ੍ਹਦੀ ਕਲਾ ਜੀ ਆ, ਸਿੱਖ ਆਪਣੇ ਭਰਾ, ਸਾਰੇ ਭਰਾ ਬਹੁਤ ਜ਼ਿਆਦੀ। ਤੇ ਇੱਧਰ ਬੰਨੇ ਦੱਸਦੇ ਆ ਜੀ ਇੱਕ ਪਿੰਡਾਂ ਵੱਲ ਕੋਈ ਪਹੁੰਚਿਆ ਨਹੀਂ ਆ, ਸੋ ਇਸ ਕਰਕੇ ਇੱਧਰ ਬੰਨੇ ਆਪਣੇ ਜਿਹੜੇ ਆਪਣੇ ਨਾਲ ਜਿਹੜੀ ਸੰਸਥਾ ਜੁੜੀ ਆ, ਉਹ ਸਾਰੇ ਆਪਣੇ ਨਾਲ ਆਏ ਇੱਧਰਲੇ ਬੰਨੇ। ਬਹੁਤ ਹੀ ਜ਼ਿਆਦਾ ਪਾਣੀ, ਠੀਕ ਹੈ ਜੀ।
ਬਾਬਾ ਬਣਾਓ ਵੀਡੀਓ ਕੋਈ ਜਣਾ।
ਹਾਂਜੀ ਜੀ, ਆਪਣੇ ਬਾਬਾ ਹੀ ਹੋਣੀ ਆ ਮੇਨ ਜਥੇਦਾਰ ਸਾਹਿਬ, ਤੇ ਅਗਲੇ ਬੰਨੇ ਵੀਰ ਉਹ ਲੈ ਕੇ ਜਾਂਦੇ ਪਏ। ਠੀਕ ਹੈ ਜੀ। ਤੇ ਆਹ ਰਸਤੇ ਦਾ ਪਤਾ ਵੀ ਨਹੀਂ ਲੱਗਦਾ ਪਿਆ ਕਿੱਧਰ ਬੰਨੇ ਰਸਤਾ ਵਾ, ਬਸ ਤੁਰ ਕੇ ਅਗਲੇ ਬੰਨੇ। ਠੀਕ ਹੈ। ਸਤਿ ਸ਼੍ਰੀ ਅਕਾਲ। ਲਓ ਜੀ, ਹੁਣ ਆਪਾਂ ਉੱਚੀ ਜਗ੍ਹਾ ਤੇ ਆ ਗਏ। ਠੀਕ ਹੈ ਜੀ। ਆਹ ਦੇਖੋ ਜੀ,
ਬੋਲੇ ਸੋਨਹਾ।
ਸਤਿ ਸ਼੍ਰੀ ਅਕਾਲ। ਲੋਕ ਬੈਠੇ ਆਪਣੇ। ਲਓ ਜੀ, ਭੈਣ ਨੂੰ ਫੜਾ ਗਏ। ਲਓ ਜੀ, ਉਹ ਭੈਣ ਨੇ ਕਿਹਾ ਸੀ ਆਪਾਂ ਨੂੰ ਫੁਲਕੇ ਤੇ ਉਹਨੂੰ ਫੜਾ ਉਹ ਪਾਣੀ ਫੜਾ ਦਿਓ।
ਉਹ ਚਲੋ ਫੁਲਕੇ ਤੇ ਮਿਲ ਗਏ, ਪਾਣੀ ਦਾ ਕੰਮ ਪਾਣੀ ਦੇ ਗਿਆ।
ਪਾਣੀ ਫੜਾ ਦੇ ਪਾਣੀ, ਅੱਗੇ ਨਹੀਂ ਪਾਣੀ ਫੜਾ ਗਿਆ ਉਹਨਾਂ ਨੂੰ।
ਪਾਣੀ ਹੁਣ ਕਿੱਥੇ ਜਾਇਆ ਜਾਣਾ, ਰਹਿਣ ਦੇ।
ਜਾਓ ਜਾਓ, ਦੇ ਆਓ, ਕੋਈ ਨਹੀਂ, ਆਪਾਂ ਲੱਗ ਗਏ ਆ।
ਯਾਰ ਤੁਹਾਡੇ ਬੰਦੇ ਦਾ। ਚਲੋ ਚਲੋ, ਓ ਛੇੜਦਾ ਪਾ ਰਹੇ ਤਾਂ ਬਸ ਓਏ ਓ।
ਲਓ ਜੀ, ਉਹ ਪਾਣੀ ਕਿੱਥੋਂ ਤੱਕ ਆਇਆ। ਲਓ ਜੀ, ਇਹ ਚਰੀ ਹੈ ਜਿਹੜੀ ਡੁੱਬੀ ਪਈ ਹੈ।
ਲਓ ਜੀ, ਆਪਣੇ ਸੇਵਾਦਾਰਾਂ ਲੰਗਰ ਵਰਤਾਉਂਦੇ ਪਏ ਸਾਰੇ। ਲਓ ਜੀ, ਆਪਾਂ ਲਾਲ ਵਾਲਾ ਪਿੰਡ ਇੱਧਰ ਸਾਈਡ ਆ ਕੇ ਖਲੋਤੇ ਹਾਂ, ਠੀਕ ਹੈ। ਥੋੜਾ ਉੱਚਾ ਅਗਲੀ ਸਾਈਡ ਜਿਹੜਾ ਜ਼ਿਆਦਾ ਪਾਣੀ ਹੈ। ਉੱਧਰ ਆਪਣੇ ਸੇਵਾਦਾਰ ਹੈ ਜਿਹੜੇ ਲੈ ਕੇ ਗਏ ਆ ਪਾਣੀ ਵਗੈਰਾ, ਲੰਗਰ ਵਗੈਰਾ, ਠੀਕ ਹੈ ਜੀ। ਤੇ ਆਹ ਘਰ ਉੱਚੀ ਜਗ੍ਹਾ ਤੇ ਇਹਨਾਂ ਬਣਾਏ ਆ ਤੇ ਇੱਥੇ ਆਪਾਂ ਖਲੋਤੇ ਹੋਏ ਹਾਂ। ਲਓ ਜੀ, ਨਾਲ ਮੈਡੀਸਨ ਵੀ ਜਿਹੜੀ ਜਿਹੜੀ ਵੀਰ ਨੂੰ ਚਾਹੀਦੀ ਹੈ, ਸਾਰੀਆਂ ਮੈਡੀਸਨ ਵੀ ਨਾਲ ਰੱਖੀਆਂ ਨੇ।
ਕੈਮਰਾ ਵੀ ਲੈ ਆਵਾਂ।
ਕਰ ਲਓ ਅੱਧੇ, ਇਹਨਾਂ ਕਿਹੜਾ ਫੜਾ ਦੇ। ਲਓ ਜੀ, ਆ ਲਾਲੇਵਾਲ ਲਾਸਟ ਪਿੰਡ ਜਿਹਾ ਸੀ, ਇੱਥੋਂ ਬਾਅਦ ਜਿਹੜੇ ਆ ਡੇਰਾ ਆ ਇੱਧਰ ਬਣੇ, ਬਹੁਤ ਜ਼ਿਆਦਾ ਪਾਣੀ ਜਿਹੜਾ ਆਇਆ, ਠੀਕ ਹੈ ਜੀ। ਚਰੀ ਬਸ, ਬਾਕੀ ਦੇ ਡੁੱਬ ਹੀ ਗਿਆ ਸਾਰਾ ਹੀ। ਲਓ ਜੀ, ਆ ਇਹਨਾਂ ਦਾ ਕਮਰਾ ਡਿੱਗਾ ਏ, ਠੀਕ ਹੈ ਜੀ। ਤੇ ਆਪਣੇ ਹੋਰ ਵੀ ਆਏ, ਵੇਖੋ ਜੀ ਹਾਲਾਤ ਬਹੁਤ ਹੀ ਮਾੜੇ ਹਾਲਾਤ ਆ ਜੀ ਇੱਧਰਲੀ ਸਾਈਡਾਂ ਦੇ, ਠੀਕ ਹੈ ਜੀ। ਆਪਣੇ
ਜਿਹੜਾ ਲੱਖੂ ਵਾਲਾ ਉੱਥੇ ਹੈਗਾ ਪਾਣੀ ਕਿ ਜਾਂ ਨਹੀਂ? ਪਾਣੀ ਲੱਖੂ ਵਾਲਾ ਹੈਗਾ ਆ, ਉਹ ਗਾੜੀ ਗਾੜੀ ਜਗਦਾਈ ਵਾਲ ਨੂੰ ਉਧਰ ਪਾਣੀ ਜ਼ਿਆਦਾ ਆ,
ਫੱਤੇ ਵਾਲ ਕਵਰ ਆ। ਜਾਂ ਇੱਧਰ ਚੱਕ ਦੋ ਚਾਰ ਫੜਾ ਦੇ ਆ ਵੀ
ਉਹ ਹੋ ਗਿਆ ਆ, ਇੱਧਰ ਹੀ ਆ ਜ਼ਿਆਦਾ।
ਦੇ ਦੇ ਇਹਨਾਂ ਨੂੰ ਵੀ ਆ। ਬਾਬਾ ਜੀ ਪਿੱਛੇ ਯਾਰੀ ਪਿੰਡ ਗੱਲ ਫੇਰ ਆ ਜੀ।
ਵੀਰ ਜੀ, ਆ ਪਿੰਡ ਹੈਗਾ ਵਾ ਪਿੰਡ ਤਲਵੰਡੀ ਰਾਏ ਦੋਦੇ ਕੇ, ਇਹਦਾ ਸਕੂਲ ਜੇ ਤੇ ਇਹਦੇ ਅੰਦਰ ਪਾਣੀ ਦੇਖੋ ਕਿੰਨਾ ਖਲੋਤਾ ਪਾਣੀ, ਠੀਕ ਹੈ ਜੀ। ਸਕੂਲ ਚਲੋ ਵਧੀਆ ਵਾ, ਸਰਕਾਰ ਨੇ ਜਿਹੜੇ ਬੰਦ ਕੀਤੇ ਆ। ਲਓ ਵੀਰ ਜੀ, ਬਾਕੀ ਆ ਪਿੰਡ ਤਲਵੰਡੀ ਰਾਏ ਕੇ ਬਹੁਤ ਜ਼ਿਆਦਾ ਪਾਣੀ ਇੱਧਰ ਵੀ ਸਾਈਡ ਹੀ, ਅਜਨਾਲਾ ਹਲਕਾ ਹੀ ਆ ਜੀ ਸਾਰਾ। ਤੇ ਵੇਖੋ ਪਾਣੀ ਪਾਣੀ ਹੋਇਆ ਪਿਆ, ਬਸ ਜਿਹੜੀਆਂ ਫਸਲਾਂ ਬਰਬਾਦ ਹੀ ਹੋ ਗਈਆਂ, ਠੀਕ ਹੈ ਜੀ। ਲਓ ਜੀ, ਬੜੀ ਬੜੀ ਦੂਰ ਤੱਕ ਪਾਣੀ ਪਾਣੀ ਇੱਧਰ। ਵੇਖੋ ਜੀ ਕਿੰਨਾ ਕਿੰਨਾ ਪਾਣੀ ਜੀ। ਆਹ ਸਾਈਡ ਵੀ ਦੇਖ ਲਓ, ਸਾਰੀਆਂ ਸਾਈਡਾਂ ਤੇ ਕਿੰਨਾ ਕਿੰਨਾ ਪਾਣੀ ਆ। ਠੀਕ ਹੈ, ਬਿਲਕੁਲ ਪਾਣੀ ਦੇ ਵਿੱਚ ਹੀ ਹੈ ਦੋਸਤੋ ਇਸ ਟਾਈਮ ਮੇਰੇ ਭਰਾ।
ਲਓ ਵੀਰ ਜੀ, ਜਿਹੜੇ ਆਪਾਂ ਰਸਤੇ 'ਚ ਚੱਲਦੇ ਪਏ ਪੂਰਾ ਪਾਣੀ ਨਾਲ ਭਰਿਆ। ਲਓ ਜੀ, ਹੁਣ ਆਪਾਂ ਬਿਲਕੁਲ ਅਜਨਾਲਾ ਮੇਨ ਅਜਨਾਲੇ 'ਚ ਆ ਗਏ ਆ। ਇੱਥੇ ਬਹੁਤ ਜ਼ਿਆਦੀਆਂ ਸੰਸਥਾਵਾਂ ਨੇ ਜਿਹੜੇ ਲੰਗਰ ਲਾਏ ਆ। ਠੀਕ ਹੈ ਜੀ, ਸੰਸਥਾਵਾਂ ਆਈਆਂ, ਲੰਗਰ ਲੱਗੇ ਨੇ ਤੇ ਗੁਰੂ ਕੇ ਲੰਗਰ ਚੱਲਦੇ ਪਏ ਨੇ। ਠੀਕ ਹੈ ਜੀ, ਉਹ ਦੇਖੋ ਜੀ ਸਾਹਮਣੇ ਗੁਰੂ ਕੇ ਲੰਗਰ, ਬੰਨ ਬੰਨਣ ਦੀ ਸੇਵਾ। ਠੀਕ ਹੈ ਜੀ। ਲਓ ਜੀ, ਆਹ ਅਜਨਾਲਾ ਮੇਨ ਆ, ਉੱਥੇ ਜਦ ਆਪਾਂ ਆ ਗਏ ਜੀ। ਠੀਕ ਹੈ, ਬਹੁਤ ਜ਼ਿਆਦਾ ਇੱਧਰ ਲੰਗਰ ਪ੍ਰਸ਼ਾਦੇ ਲੱਗੇ ਤੇ ਹੁਣ ਸੰਗਤਾਂ ਨੂੰ ਛਕਾਉਣ ਲੱਗੇ ਆ। ਠੀਕ ਹੈ ਜੀ। ਲਓ ਜੀ, ਆ ਇੱਧਰ ਬੰਨੇ ਗਾਂਹ ਮੇਨ ਅਜਨਾਲਾ। ਠੀਕ ਹੈ, ਅਜਨਾਲੇ ਤੋਂ ਅਗਲੇ ਬੰਨੇ ਰਮਦਾਸ ਏਰੀਆ ਸਾਰਾ ਹੀ, ਇੱਧਰ ਬੰਨੇ ਬਹੁਤ ਜ਼ਿਆਦਾ ਪਾਣੀ ਹੈਗਾ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਪਾਣੀ ਇੱਧਰ ਬੰਨੇ ਰਮਦਾਸ ਵਾਲੀ ਸਾਈਡ। ਠੀਕ ਹੈ ਜੀ। ਜੀ ਵੀਰ ਆਪਣੇ ਬਹੁਤ ਜ਼ਿਆਦਾ ਰਾਸ਼ਨ ਲੈ ਕੇ ਆਏ ਨੇ। ਠੀਕ ਹੈ ਜੀ, ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਬਹੁਤ ਜ਼ਿਆਦਾ ਇੱਥੇ ਲੰਗਰ ਚੱਲਦੇ ਪਏ ਨੇ ਤੇ ਆ ਕੇ ਦੋਸਤੋ ਤੁਸੀਂ ਸੇਵਾ ਕਰ ਸਕਦੇ ਜੇ, ਇਹ ਸੇਵਾ ਹੀ ਆ ਜੀ। ਠੀਕ ਹੈ ਜੀ, ਵੇਖੋ ਜੀ ਬਹੁਤ ਜ਼ਿਆਦਾ ਸੇਵਾ ਚੱਲਦੀ ਪਈ ਹੈ। ਇੱਧਰ ਬੰਨੇ ਪਾਣੀ ਚਲੋ ਥੋੜ੍ਹਾ ਜਿਹਾ ਉੱਚਾ ਵਾ, ਬਿਲਕੁਲ ਅਜਨਾਲੇ ਦੇ ਉਤਲੇ ਬੰਨੇ ਸੱਕੀ ਜਿਹੜੀ ਉਹ ਹੈਗੀ ਜੀ।
ਤੇਰੇ ਨਾਲ ਕੀ ਆ ਫੌਜੀ? ਓਏ ਫੌਜੀ ਦਾ ਮੁੰਡਾ।
ਲਓ ਜੀ, ਸੰਗਤ ਆਪਣੇ ਕੋਲ ਵੀਰਾਂ ਕੋਲ ਦਵਾਈ ਲੈਣ ਵਾਸਤੇ ਆਈ।
ਇੱਧਰ ਹੋ ਜਾ, ਦਵਾਈ ਦਵਾਈ ਲੈ
ਲਓ ਵੀਰ ਜੀ, ਆਹ ਪਿੰਡ ਹੈਗਾ ਜੀ ਪਿੰਡ ਅਲੀਵਾਲ ਕੋਟਲੀ ਅਜਨਾਲਾ। ਠੀਕ ਹੈ ਜੀ, ਤੇ ਇੱਥੇ ਵੀਰ ਕਹਿੰਦੇ ਪਏ ਵੀ ਜਿਹੜਾ ਰਾਸ਼ਨ ਕੱਲ੍ਹ ਵੀ ਨਹੀਂ ਜੇ ਆਇਆ। ਠੀਕ ਹੈ ਜੀ, ਤੇ ਅੱਜ ਫਿਰ ਸਪੈਸ਼ਲ ਜਿਹੜਾ ਰਾਸ਼ਨ ਫੇਰ ਲੈ ਕੇ ਆਏ ਇੱਥੇ। ਠੀਕ ਹੈ ਜੀ, ਸਾਰਾ ਮਤਲਬ ਕਿ ਇੱਥੇ ਜਿਹੜਾ ਪਿੰਡ ਆਇਆ ਵਾ। ਠੀਕ ਹੈ ਜੀ, ਹੁਣ ਤੁਸੀਂ ਦੇਖ ਸਕਦੇ ਅੰਦਰ ਜਿਨ੍ਹਾਂ ਨੂੰ ਮੈਡੀਸਨ ਦੀ ਲੋੜ ਹੈ ਮੈਡੀਸਨ ਵੀ ਲੈਂਦੇ ਪਏ ਆ। ਤੇ ਆਪਣੇ ਜਥੇਦਾਰ ਬਾਬਾ ਜੀ, ਲਓ ਜੀ ਆਪਣੇ ਜਥੇਦਾਰ ਬਾਬਾ ਜੀ। ਠੀਕ ਹੈ ਜੀ।